ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਫਿਰ ਤੋਂ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਸੋਹਣਾ ਜਿਹਾ ਸੂਟ ਚੈੱਕ ਕਰ ਲਿਓ, ਮਾਡਲ ਵਾਲਾ, ਸੇਮ ਡਿਟੋ ਮਾਡਲ ਦਾ ਸੂਟ ਜਿਹੜਾ ਆਪਾਂ ਰੈਡੀ ਕਰਤਾ ਹੈ ਮਸਲੀਨ ਦੇ ਉੱਤੇ। ਤੇ ਆਜੋ ਤੁਹਾਨੂੰ ਚੈੱਕ ਕਰਾਉਣਾ ਆ, ਜਿਹਦੇ ਵਿੱਚ ਆਉਣੀ ਬਹੁਤ ਪਿਆਰੀ ਜੀ ਬਾਟਮ ਵਾਈਟ ਕਲਰ ਦੀ ਤੇ ਨਾਲ ਸੂਟ ਆਉਣਾ ਜੇ ਮਸਲੀਨ ਦਾ, ਬਾਟਮ ਵੀ ਮਸਲੀਨ ਦੀ ਤੇ ਦੁਪੱਟਾ ਆਉਣਾ ਜੇ ਡਬਲ ਡਾਈ ਬਰਬਰੀ ਦਾ। ਤੇ ਪਹਿਲਾਂ ਸੂਟ ਚੈੱਕ ਕਰਾਉਣਾ ਤੁਹਾਨੂੰ ਮੈਂ, ਬਹੁਤ ਹੀ ਪਿਆਰਾ ਸੂਟ ਜੇ, ਚੈੱਕ ਕਰਿਓ। ਸਟੱਫ ਬਹੁਤ ਪਿਆਰਾ ਜੇ, ਲੈਂਥ ਦਾ ਕੋਈ ਇਸ਼ੂ ਨਹੀਂ ਜੇ, 42 ਤੱਕ ਲੈਂਥ ਜਿਹੜੀ ਜੇ ਬੜੇ ਆਰਾਮ ਨਾਲ ਰੈਡੀ ਹੁੰਦੀ ਜੇ ਸੂਟ ਦੀ। ਸਾਰੇ ਸੂਟ ਦੇ ਵਿੱਚ ਬੂਟੀਆਂ ਦਾ ਡਿਜ਼ਾਈਨ ਐ ਹੈਵੀ ਬਣਿਆ ਮਿਲ ਜੂਗਾ ਤੁਹਾਨੂੰ ਤੇ ਨਾਲ ਬਾਜੂ ਵਰਕ ਇਹਦੇ ਜਿਹੜਾ ਜੇ ਉਹ ਐਡ ਰਹਿਣਾ ਆ ਤੇ ਪਲੱਸ ਇਹਦੇ ਨਾਲ ਬਾਟਮ ਜਿਹੜੀ ਜੇ ਮੈਚਿੰਗ ਤੇ ਆ ਨਾਲ ਸੇਮ ਡਿਟੋ ਮਾਡਲ ਵਾਲੀ ਫੋਟੋ ਤੇ ਨਾਲ ਇਹਦੇ ਆਉਣਾ ਜੇ ਦੁਪੱਟਾ ਬਰਬਰੀ ਦਾ ਡਬਲ ਡਾਈ ਦਾ। ਆ ਲਓ ਜੀ, ਚੈੱਕ ਕਰਿਓ, ਦੁਪੱਟਾ ਵੀ ਸੇਮ ਡਾਈ ਹੋਇਆ ਮਿਲੂਗਾ ਤੁਹਾਨੂੰ ਤੇ ਰੇਟ ਆਉਣਾ ਜੇ 990 ਰੁਪਏ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ। ਹੋਰ ਨਵੀਆਂ ਵੀਡੀਓ ਵੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾਗ੍ਰਾਮ ਨੂੰ ਫੋਲੋ ਕਰ ਲਿਓ।